ਦੇ ਆਉਣ ਜਾਣ ਸੀ ਮੁੰਡੇ ਦਾ ਭਰਾ ਬਣਿਆ ਤੇ ਰਖੜੀ ਵੀ ਬਣਾਉਂਦਾ ਰਿਹਾ ਮੁੰਡਾ ਅੱਛਾ ਤੇ ਰਖੜੀ ਬਣਾ ਕੇ ਮੜ ਕੇ ਸਾਨੂੰ ਨਹੀਂ ਪਤਾ ਵੀ ਇਹਨਾਂ ਦੀ ਕੀ ਗੱ사 ਕਿਤਾਬ ਹੈ ਇਹ ਸਾਡੀ ਬੇਟੀ ਦੇ ਨਾਲ ਇਹਨੇ ਇਹ ਚਾਂਸ ਕਰ ਲਿਆ ਭਰਾ ਬਣ ਆਇਆ ਸੀ ਭਰਾ ਬਣ ਕੇ ਭਰਾ ਮਾਰ ਕੀਤੀ ਹੋਈ ਹੈ ਭੈਣ ਬਣਾ ਕੇ ਰਖੜੀ ਬਣਾ ਕੇ ਇਹ ਕੰਮ ਕੀਤਾ ਸਾਡੀ ਕੁੜੀ ਘਟ ਕੇ ਲੈ ਗਿਆ ਅੱਜ 4 ਦਿਨ ਹੋ ਗਏ ਤੇ ਕੋਈ ਕਾਰਵਾਈ ਨਹੀਂ ਕਰਨ ਦੀ ਸਾਡੇ ਤਿੰਨ ਤਿੰਨ ਤੋਂ 4 ਦਿਨ ਹੋ ਗਏ ਆ ਜਿਹੜੀ ਕੀ ਘਰੋਂ ਇੱਕ ਲੜਕਾ ਇਹਨਾਂ ਦੇ ਕਹਿੰਦੇ ਮੁਤਾਬਿਕ ਜੋ ਇਹ ਨਾਮ ਦੱਸਦੇ ਪਏ ਨੇ ਉਹਨਾਂ ਨੂੰ ਉਸ ਲੜਕੀ ਨੂੰ ਘਰੋਂ 12:00 ਵਜੇ ਦੇ ਕਰੀਬ ਰਾਤ ਨੂੰ ਉਭਾ ਕੇ ਲੈ ਗਿਆ ਕੀ ਵੀ ਇਧਰ ਰਹਿੰਦਾ ਨਾ ਕਿ ਦੱਬ ਪੜੇ ਵਧੀਆ ਤਰੀਕੇ ਨਾਲ ਤਾਂ ਸਾਨੂੰ ਇਹ ਨਹੀਂ ਪਤਾ ਹੈਗਾ ਵੀ ਉਹਨੇ ਇਹ ਕੰਮ ਕਰਨਾ ਸਾਡੇ ਨਾਲ ਕੀ ਜਦੋਂ ਸਰਕਾਰਾਂ ਕਹਿੰਦੀਆਂ ਨੇ ਕਿ ਧੀਆਂ ਨੂੰ ਪੜਾਓ ਤੇ ਧੀਆਂ ਨੂੰ ਪੜਾਣ ਕੇ ਲਿਖਾਣ ਕੇ ਸਭ ਕਰਦੇ ਆ ਪਰਿਵਾਰ ਪਰ ਜਦੋਂ ਪੁਲਿਸ ਨਾਲ ਕੋਈ ਇਦਾਂ ਦੀ ਮਿਸਅਪਰੀਂਗ ਹੋ ਜਾਂਦੀ ਆ ਪਰ ਪੁਲਿਸ ਆਪਣਾ ਕੰਮ ਜਿਹੜਾ ਵਾ ਪੂਰੇ ਸਹੀ ਢੰਗ ਦੇ ਨਾਲ ਨਹੀਂ ਕਰਦੀ ਪੀੜ੍ਹੀ ਪਰਿਵਾਰ ਤਿੰਨ ਚਾਰ ਦਿਨਾਂ ਤੋਂ ਜਿਹੜਾ ਠੱਕੇ ਖਾ ਰਿਆ ਹੈ ਕਿ ਮੇਰੀ ਕੁੜੀ ਲਿਆ ਦਿਓ ਮੇਰੀ ਬੇਟੀ ਨੂੰ ਲਿਆ ਦਿਓ ਜਿਨ੍ਹਾਂ ਨੇ ਦੇਖੋ ਜਿਹੜੇ ਪਰਿਵਾਰ ਨੇ ਭਾਜੀ ਛੋਟੀ ਜੀ ਬੱਚੀ ਤੋਂ ਜਿਹੜਾ ਇੰਨਾ ਵੱਡਾ ਪਾਲਿਆ ਵੇ 18 19 ਸਾਲ ਜਾਂ 17 ਸਾਲ ਪਰ ਉਸ ਪਰਿਵਾਰ ਨੂੰ ਪੁੱਛੋਗੇ ਉਹਦੀ ਧੀ ਚਲ ਗਈ ਆ ਪਰ ਪੁਲੀ ਪ੍ਰਸ਼ਾਸਨ ਆਰਾਮ ਨਾਲ ਬੈਠ ਕੇ ਸੁੱਤੀ ਆ ਨਾਲੋ ਕੰਪਲੀਟ ਜਿਹੜੀ ਇਹਨਾਂ ਦੇ ਪੇਰੈਂਟਸ ਨੂੰ ਲਵਨ ਦਿੱਤੀ ਹੈਗੀ ਉਹ ਜਿਹੜਾ ਇਹਨਾਂ ਦੇ ਘਰ ਦੇ ਇਲਾਕੇ ਕੋਈ ਲੜਕਾ ਸਾਜ ਨੇ ਉਹ ਉਹਨੂੰ ਆਪਣੇ ਘਰ ਲੈ ਗਿਆ ਸਰਜੀਤ ਕੌਰ ਕੀ ਗੱਲਬਾਤ ਹੋਈ ਜਿਹੜਾ ਠਾਣ ਗੱਲਬਾਤ ਕੀ ਹੋਈ ਵੀ ਉਹਨ ਜਾਣ ਸੀ ਮੁੰਡੇ ਦਾ ਭਰਾ ਬਣਿਆ ਤੇ ਰਖੜੀ ਵੀ ਬਣਾਉਂਦਾ ਰਿਹਾ ਮੁੰਡਾ ਅੱਛਾ ਤੇ ਰਖੜੀ ਬਣਾ ਕੇ ਮੜ ਕੇ ਸਾਨੂੰ ਨਹੀਂ ਪਤਾ ਵੀ ਇਹਨਾਂ ਦੀ ਕੀ ਗੱ사ਬ ਕਿਤਾਬ ਹੈ ਤੇ ਸਾਡੀ ਬੇਟੀ ਦੇ ਨਾਲ ਇਹਨੇ ਇਹ ਚਾਂਸ ਕਰ ਲਿਆ 29 ਤਰੀਕ ਹੈ ਮੰਗਲਵਾਰ 29 ਤਰੀਕ ਦੀ ਗਈ ਕਰ ਹਾਂਜੀ ਮੰਗਲਵਾਰ ਦੀ ਪੁਲਿਸ ਤੋਂ ਗੱਲ ਕੀਤੀ ਹਾਂਜੀ ਕੀ ਕਿਹਾ ਉਸਨੇ ਕਿਹਾ ਜੀ ਚਲੋ ਤੁਸੀਂ ਦਰਖਾਸਤ ਇਹਦਾ ਪਰਚਾ ਦਰਜ ਨਹੀਂ ਕਰਨਾ ਜੇ ਤੇ ਦਰਖਾਸਤ ਹੀ ਦੇ ਦਿਓ ਜੇ ਉਹਨਾਂ ਨੂੰ ਲੈ ਕੇ ਆਵਾਂਗੇ ਤੇ ਪਰਚਾ ਫਿਰ ਦਰਜ ਕਰਾਂਗੇ ਲੱਗ ਰਿਹਾ ਨਾ ਹਾਂ ਲੱਗ ਰਿਹਾ ਨਾਲ ਦੀ ਗਲੀ ਚ ਅੱਛਾ ਛੁੜੀ ਬਾਲਗ ਹੈ ਕਿ ਨਾ ਬਾਲਗ ਨਹੀਂ ਬਾਲ ਛੋਟੀ ਉਮਰ ਚ ਆ ਅੱਛਾ ਹਾਂਜੀ ਬੰਦਾ ਹੈਗਾ 21 ਸਾਲ ਦਾ ਮਾਰਕ ਨਹੀਂ ਕਰਦੇ ਅਸੀਂ ਮੰਗ ਕਰਦੇ ਵੀ ਸਾਡੀ ਬੇਟੀ ਸਾਡੇ ਘਰੇ ਆਉਣੀ ਚਾਹੀਦੀ। ਸਜ਼ਾ ਦਿੱਤਾ ਜਾਵੇ। ਉਹਨੂੰ ਸਜ਼ਾ ਹੋ ਜੇ। ਜੀ ਥਾਣੇਦਾਰ ਪੁੱਜਿਓ ਕੀ ਕਾਰਨ ਕੀ ਹੈ? ਅਸੀਂ ਇਹ ਰਿਪੋਰਟ ਲਖਾਈ ਸੀ ਸਾਡੀ ਭੈਣ ਨੂੰ ਮੇਰੀ ਭਰਾ ਬਣਿਆ ਆਇਆ ਸੀ ਭਰਾ ਬਣ ਕੇ ਭਰਾ ਮਾਰ ਕੀਤੀ ਹੋਈ ਹੈ ਭੈਣ ਬਣਾ ਕੇ ਰਖੜੀ ਬਣਾ ਕੇ ਇਹ ਕੰਮ ਕੀਤਾ। ਸਾਡੀ ਕੁੜੀ ਕੱਢ ਕੇ ਲੈ ਗਿਆ ਅੱਜ 4 ਦਿਨ ਹੋ ਗਏ ਤੇ ਕੋਈ ਕਾਰਵਾਈ ਨਹੀਂ ਕਰਨ ਦੀ ਸਾਡੀ। ਸਾਡੀ ਸੁਣਣ ਨੇ ਦੇਈ ਸਾਰੀ ਗੱਲ ਉਹਨਾਂ ਤੇ ਸੁਣਦੀ। ਸਾਡੇ ਘਰੇ ਆਉਣ ਜਾਣ ਸੀ। ਬੜਾ ਵਾਬ ਮੈਂ ਕਿਹਾ ਇਦਾਂ ਰਹਿੰਦਾ ਨਾ ਕਿ ਬੜੇ ਵਧੀਆ ਤਰੀਕੇ ਨਾਲ ਤਾਂ ਸਾਨੂੰ ਇਹ ਨਹੀਂ ਪਤਾ ਹੈਗਾ ਕਿ ਉਹਨੇ ਇਹ ਕੰਮ ਕਰਨਾ ਸਾਡੇ ਨਾਲ ਹਾਂਜੀ ਨਵਾਲਕ ਆ ਆ ਬਾਲਕ ਆ ਹਾਂਜੀ ਪੁਲਿਸ ਨੂੰ ਹੁਣ ਕੀ ਕੰਦਲੇਂ ਕਿ ਕਿਹ ਲਈ ਉਹ ਸਾਡੀ ਸੁਣਾਈ ਨਹੀਂ ਕਰਦੀ ਪਈ ਦੋ ਤਿੰਨ ਵਾਰੀ ਆ ਚਾਰਜ ਚਾਰ ਦਿਨ ਹੋ ਗਏ ਹਨ ਹੁੰਦਿਆਂ ਹੁੰਦਿਆਂ ਨੂੰ ਬਸ ਉਹ ਕਹਿੰਦੇ ਕੋਈ ਨਹੀਂ ਅੱਜ ਕਰਦੇ ਆ ਉਹਨਾਂ ਨੇ ਆ ਜਾਣਾ ਵਾ ਸਵੇਰੇ ਆਉਣਾ ਵਾ ਸਵੇਰੇ ਬੁਲਾਇਆ ਉਹਨਾਂ ਨੂੰ ਅੱਜ ਚਾਰ ਦਿਨ ਹੋ ਗਏ ਹਨ ਇੱਥੇ ਹੁੰਦੇ ਨੇ ਕੋਈ ਸੁਣਾਈ ਨਹੀਂ ਕਰਦੇ ਪਏ ਸਾਡੇ ਮੰਗ ਹੀ ਕਰਦੇ ਵੀ ਸਾਡੀ ਕੁੜੀ ਸਾਡੇ ਘਰੇ ਉਹਨਾਂ ਚ ਇਨਸਾਫ ਚਾਹੀਦਾ ਸਾਨੂੰ ਨਹੀਂ ਹਾਨੂੰ ਹੁਣ ਜੀ ਪਤਾ ਲੱਗਾ ਪਰ ਸਾਨੂੰ ਥੋੜੀ ਥੋੜੀ ਖਬਰ ਮਿਲਦੀ ਰਹੀ ਸੀ ਕੀ ਸਮਝੇ ਭਰਾ ਭੈਣ ਭਰਾ ਬਣਾ ਕੇ ਇਸ ਤਰ੍ਹਾਂ ਦੀ ਇਸ ਤਰ੍ਹਾਂ ਦਾ ਕੰਮ ਕੀਤਾ ਬਹੁਤ ਬਹੁਤ ਵੱਡੀ ਕੀਤੀ ਹੋਈ ਉਹਨੇ ਥੋੜੀ ਵੀ ਨਹੀਂ ਹੈਗੀ ਤੁਹਾਨੂੰ ਪਤਾ ਭੈਣ ਭਰਾ ਦਾ ਰਿਸ਼ਤਾ ਕਿੰਨਾ ਵੱਡਾ ਹੁੰਦਾ ਵਾ ਉਹਨੇ ਉਹਨੇ ਵੀ ਬਦਨਾਮ ਕਰ ਦਿੱਤਾ ਆ ਵਾ ਹਾਂ ਜੀ ਬਦਨਾਮ ਕੀਤਾ ਆ ਵਾ ਇਸ ਤਰ੍ਹਾਂ ਦੀ ਸਜ਼ਾ ਚਾਹਦੇ ਉਹਦੇ ਬੰਦੇ ਐਂ ਕਹਿੰਦੇ ਵਾਤੋ ਵਾਤ ਸਜ਼ਾ ਮਿਲਣੀ ਚਾਹੀਦੀ ਉਹਨੂੰ ਮੇਰਾ ਨਾਂ ਜੀ ਅਮਨ ਮੋਲਵਾਸੀ ਭਾਰਤੀ ਮੋਲਵਾਸੀ ਮੁਕਤੀ ਮੋਰਚੇ ਦੇ ਜੁਥੇਨੀ ਚੇਅਰਮੈਨ ਪੰਜਾਬ ਜਿਸ ਤਰ੍ਹਾਂ ਕਿ ਇਹ ਅੰਮ੍ਰਿਤਸਰ ਸੁਲਤਾਨਪੁਰ ਥਾਣੇ ਦੇ ਬਾਹਰ ਖੜੇ ਆ ਇੱਕ ਪੀੜਿਤ ਪਰਿਵਾਰ ਜਿਨ੍ਹਾਂ ਦੀ ਬੱਚੀ ਆ ਤਿੰਨ ਤਿੰਨ ਤੋਂ ਚਾਰ ਦਿਨ ਹੋ ਗਏ ਆ ਜਿਹੜੀ ਕੀ ਘਰੋਂ ਇੱਕ ਲੜਕਾ ਇਹਨਾਂ ਦੇ ਕਹਿੰਦੇ ਮੁਤਾਬਿਕ ਜੋ ਇਹ ਨਾਮ ਦੱਸਦੇ ਪਏ ਨੇ ਉਹ ਉਹਨਾਂ ਨੂੰ ਉਸ ਲੜਕੀ ਨੂੰ ਘਰੋਂ 12:00 ਵਜੇ ਦੇ ਕਰੀਬ ਰਾਤ ਨੂੰ ਉਭਾ ਜਾ ਕੇ ਲੈ ਗਿਆ ਪਰ ਸਭ ਤੋਂ ਜਿਹੜੀ ਮੰਦਭਾਗੀ ਗੱਲ ਇਹ ਆ ਕਿ ਜਦੋਂ ਸਰਕਾਰਾਂ ਕਹਿੰਦੀਆਂ ਨੇ ਕਿ ਧੀਆਂ ਨੂੰ ਪੜਾਓ ਤੇ ਧੀਆਂ ਨੂੰ ਪੜ੍ਹਾਣਗੇ ਲਿਖਾਣਗੇ ਸਭ ਕਰਦੇ ਆ ਪਰਿਵਾਰ ਪਰ ਜਦੋਂ ਕੋਈ ਨਾ ਕੋਈ ਇਦਾਂ ਦੀ ਮਿਸਪਰਿੰਗ ਹੋ ਜਾਂਦੀ ਆ ਪਰ ਪੁਲਿਸ ਆਪਣਾ ਕੰਮ ਜਿਹੜਾ ਵਾ ਪੂਰੇ ਸਹੀ ਢੰਗ ਦੇ ਨਾਲ ਨਹੀਂ ਕਰਦੀ ਉਹਦਾ ਕਾਰਨ ਜਦੋਂ ਕਿ ਮਾਜੋਕ ਹਾਈ ਕੋਰਟ ਸੁਪਰੀਮ ਕੋਰਟ ਦੀ ਗਾਈਡਲਾਈਨ ਹੈ ਕਿ ਜਦੋਂ ਵੀ ਕੋਈ ਸੀਰੀਅਸ ਕ੍ਰਾਈਮ ਹੋ ਜਾਂਦਾ ਔਨ ਦੀ ਸਪੌਟ ਜਿਹੜੀ ਐਫਆਰ ਦਰਜ ਕਰਨੀ ਲਾਜ਼ਮੀ ਆ ਪਰ ਇਥੋਂ ਦੇ ਥਾਣੇ ਦੀ ਤੁਹਾਨੂੰ ਗੱਲ ਦੱਸਦੀ ਏ ਕਿ ਠਾਈਆ 293 ਦੀ ਲੜਕੀ ਗਾਇਬ ਹੋਏ ਤੇ ਪੀੜੀ ਪਰਿਵਾਰ ਬਾਰ-ਬਾਰ ਆ ਕੇ ਥਾਣੇ ਦੇ ਗੇੜੇ ਕਰਦਾ ਪਿਆ ਤੇ ਹਲੇ ਤੱਕ ਐਫਆਰ ਜਿਹੜੀ ਦਰਜ ਨਹੀਂ ਕੀਤੀ ਗਈ ਦੂਸਰੀ ਧਿਰ ਜਿਹੜੀ ਆ ਆਈਓ ਸਾਹਿਬ ਨੂੰ ਪੁੱਛਿਆ ਕਿ ਦੂਸਰੀ ਦਾ ਰੰਦੀ ਉਹ ਰੋਜ਼ ਤੇ ਰੋਜ਼ ਡੇਲੀ ਡੇਲੀ ਟਾਈਮ ਲੈ ਕੇ ਚੱਲ ਜਾਂਦੇ ਨੇ ਕਿ ਅੱਜ ਅਸੀਂ ਬੱਚੇ ਪੇਸ਼ ਕਰਾ ਦਾਂਗੇ ਅੱਜ ਅਸੀਂ ਬੱਚੇ ਪੇਸ਼ ਕਰਾ ਦਾਂਗੇ ਪਰ ਅੱਜ ਵੀ ਜਿਹੜਾ 5 ਵਜੇ ਦਾ ਟਾਈਮ ਦੇ ਕੇ ਉਹ ਪਰਿਵਾਰ ਨਹੀਂ ਪਹੁੰਚਿਆ ਇਹਦਾ ਮਤਲਬ ਕਿ ਗਲਤ ਹੈ ਪਰਿਵਾਰ ਵੱਲੋਂ ਇਗਜ਼ਾਮ ਹੈ ਵੀ ਪੂਰੀ ਨੂੰ ਜਿਹੜਾ ਉਹ ਭਰਾ ਬਣਿਆ ਹੋਇਆ ਸੀਗਾ ਹਾਂਜੀ ਇਹਨਾਂ ਦੇ ਦੱਸਣ ਦੇ ਮਤਾਬਿਕ ਪਰ ਜੇ ਇਸ ਤਰ੍ਹਾਂ ਦਾ ਰਿਸ਼ਤਾ ਜਿਹੜਾ ਕਲੰਕਿਤ ਕਰਨਾ ਜਿਹੜੀ ਇੱਕ ਭੈਣ ਉਹ ਉਸ ਨੂੰ ਭਰਾ ਬਣਾਇਆ ਜਾ ਉਸ ਭਰਾ ਨੇ ਉਸ ਨੂੰ ਭੈਣ ਬਣਾਇ ਰਖੜੀ ਬਣਾਉਂਦਾ ਹੋਵੇ ਉਸ ਨੂੰ ਭੁਜਾ ਕੇ ਲੈ ਜਾਏ ਜਿਸਾਂ ਕੀ ਹੁਣ ਦੱਸਣ ਦੇ ਮੁਤਾਬਿਕ ਇਹਨਾਂ ਦੇ ਕਿ ਕੁੜੀ ਸਰਟੀਫਿਕੇਟ ਵੀ ਲੈ ਗਈ ਆ ਪਰ ਉਹ ਹੈਗੀ ਆ ਨਾਬਾਲਗ ਬਾਲਗ ਨਹੀਂ ਹੈ ਕੁੜੀ ਕੁੜੀ ਖਾਲੇ ਨਾਬਾਲਗ ਆ ਉਹਨੂੰ ਸੋਚ ਸਮਝ ਨਹੀਂ ਹੈਗੀ ਜੋ ਗਾਈਡਲਾਈਨ ਕਹਿੰਦੀ ਆ ਪਰ ਜੋ ਕਾਨੂੰਨ ਦੀ ਧਾਰਾ ਦੇ ਤਹਿਤ ਪਹਿਲੇ ਬੇਸ ਤੇ ਬੰਦੀ ਸੀ ਆਫੇਰ ਦਰਜ ਹੋਣੀ ਉਹ ਆਫੇਰ ਹਾਲੇ ਤੱਕ ਵੀ ਦਰਜ ਨਹੀਂ ਕੀਤੀ ਗਈ ਇਹਦਾ ਮਤਲਬ ਜਾਂ ਤਾਂ ਉਹ ਪੋਲਿਟਿਕਲ ਸਪੋਰਟ ਹੈ ਉਸਨ ਪਰਿਵਾਰ ਨੂੰ ਤੇ ਜਾਂ ਕੋਈ ਨਾ ਕੋਈ ਪਹੁੰਚ ਤੇ ਹੈਗੀ ਆ ਤੁਸੀਂ ਮੰਗ ਕੀ ਕਰ ਮੰਗ ਸਿਰ ਇਹੀ ਹੈ ਕਿ ਪਿੜੀ ਪਰਿਵਾਰ ਤਿੰਨ ਚਾਰ ਦਿਨਾਂ ਤੋਂ ਜਿਹੜਾ ਠੱਕੇ ਖਾ ਰਿਹਾ ਹੈ ਕਿ ਮੇਰੀ ਕੁੜੀ ਲਿਆ ਦਿਓ ਮੇਰੀ ਬੇਟੀ ਨੂੰ ਲਿਆ ਦਿਓ ਜਿਨ੍ਹਾਂ ਨੇ ਦੇਖੋ ਜਿਹੜੇ ਪਰਿਵਾਰ ਨੇ ਭਾਜੀ ਛੋਟੀ ਜੀ ਬੱਚੀ ਤੋਂ ਜਿਹੜਾ ਇੰਨਾ ਵੱਡਾ ਪਾਲਿਆ ਵੇ 18 19 ਸਾਲ ਜਾਂ 17 ਸਾਲ ਪਰ ਉਸ ਪਰਿਵਾਰ ਨੂੰ ਪੁੱਛੋਗੇ ਉਹਦੀ ਧੀ ਚਲ ਗਈ ਆ ਪਰ ਪੁਲੀ ਪ੍ਰਸ਼ਾਸਨ ਆਰਾਮ ਨਾਲ ਬੈਠ ਕੇ ਸੁੱਤੀ ਆ ਹੁਣ ਮੰਗ ਕੀ ਕਰ ਮੰਗ ਇਹੀ ਹੈ ਕਿ ਐਸਾ ਦਰਜ ਕੀਤੀ ਜਾਵੇ ਜੋ ਕਾਨੂੰਨ ਦੀ ਧਾਰਾ ਤਾ ਜੋ ਬੰਦੀਆਂ ਆ ਤੇ ਉਸੇ ਪਰਚਾ ਦਰਜ ਕਰਕੇ ਉਹਨਾਂ ਤੇ ਜੋ ਵੀ ਕਾਨੂੰਨੀ ਕਾਰਵਾਈ ਬੰਦੀ ਹੋ ਕੀਤੀ ਜਾਵੇ ਨਹੀਂ ਤਾਂ ਫਿਰ ਮਜਬੂਰਨ ਜਿਹੜਾ ਬਾਬਾ ਸਾਹਿਬ ਭੀਮਰਾਓ ਬੇਰਕਰ ਜੀ ਦਾ ਸੰਵਿਧਾਨਿਕ ਅਧਿਕਾਰ ਆ ਜਿਹੜਾ ਕਿ ਰੋਡ ਤੇ ਆ ਕੇ ਪ੍ਰਦਰਸ਼ਨ ਕੀਤਾ ਜਾਏਗਾ ਅਸੀਂ ਨਹੀਂ ਚਾਹਨੇ ਕਿ ਕੋਈ ਪਬਲਿਕ ਨੂੰ ਪਰੇਸ਼ਾਨੀ ਹੋਵੇ ਜਾਂ ਪੁਲੀ ਪਰਿਸ਼ਾਨ ਹੈ ਪਰ ਪੁਲੀ ਪ੍ਰਸ਼ਾਸਨ ਆਪਣਾ ਕੰਮ ਤੇ ਸਹੀ ਜਿਹਨੂੰ ਮਾਨ ਜੋ ਅਦਾਲਤਾਂ ਨੇ ਗਾਈਡਲਾਈਨ ਦਿੱਤੀਆਂ ਹੀ ਆ ਉਹਨੂੰ ਪਾਲਣਾ ਕਰਨ ਤੇ ਗੰਬਾਲਕ ਕੁਰੀ ਜੁਦੀ ਪਿੰਕੀ ਅੰਬ ਸੋਤਾਲਵਿੰਡ ਜਿਹੜੇ ਕਿੰਨੇ ਰਹਿ ਰਹੇ ਆ ਤੇ ਇਹਨਾਂ ਨੂੰ ਜਿਹੜੀ ਅੱਜ ਇਹਨਾਂ ਨੂੰ ਕੰਪਲੇਂਟ ਜਿਹੜੀ ਇਹਨਾਂ ਦੇ ਪੇਰੇਕਸ਼ਨ ਤੋਂ ਦਿੱਤੀ ਹੈ ਕਿ ਉਹ ਕੋਈ ਜਿਹੜਾ ਇਹਨਾਂ ਦੇ ਘਰ ਦੇ ਇਲਾਕੇ ਵਿੱਚ ਲਟਕਾ ਸਾਜੇ ਨੇ ਉਹਨ ਆਪਣੇ ਨਾਲ ਲੈ ਗਿਆ ਤੇ ਇਸ ਦੇ ਖਿਲਾਫ ਜੋ ਪੁਲਿਸ ਕਾਰਵਾਈ ਇਹੀ ਕਰਕੇ ਤੇ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਕਰ ਰਹੇ ਆ ਤੇ ਜਲਦ ਤੋਂ ਜਲਦ ਇਹਨਾਂ ਨੂੰ ਜਰਾਜੀ ਇਹਨਾਂ ਦੇ ਮਾਸ ਦੇ ਜਿਹੜੇ ਵਾਕੇ ਕਰਾਂਗੇ